ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਵਾਲ ਰੁਕਨਦੀਨ ਕਾਜ਼ੀ। ਆਖੇ ਕਾਜ਼ੀ ਰੁਕਨਦੀਨ, ਸੁਣ ਨਾਨਕ ਦਰਵੇਸ਼, ਐਥੋਂ ਕਲਮੇ ਪਾਕ ਜੋ ਸੋ ਅੱਲ੍ਹੇ ਦੇ ਦਰਵੇਸ਼। ਅਵਲ ਨਾਇ ਖੁਦਾਏ ਦਾ, ਦੋਇਮ ਨਬੀ ਰਸੂਲ, ਨਾਨਕ ਕਲਮਾ ਯਾਦ ਕਰ ਦਰਗਹਿ ਪਵੈ ਕਬੂਲ। ਲਿਖਿਆ ਤੁਰ ਦਰਗਾਹ ਦੇ ਹਿੱਕਸ ਬਾਝ ਨ ਕੋਏ, ਕਹੈ ਮੁਹੰਮਦ ਉਮਤੀ ਕਲਮਾ ਪਾਕ ਬਗੋਏ। ਸਾਹਿਬ ਦਾ ਫੁਰਮਾਇਆ ਲਿਖਿਆ ਵਿੱਚ ਕਿਤਾਬ, ਦੋਜ਼ਖ ਜਲਦੇ ਨਾ ਪਵਨ ਜੋ ਪੜ੍ਹਦੇ ਕਲਮਾ ਪਾਕ। ਤੀਹੇ ਰੋਜ਼ੇ ਜੋ ਰੱਖਣ ਪੰਜੇ ਵਕਤ ਨਮਾਜ਼, ਪਿਸਤ ਤਿਨਾ ਕੋ ਜੋਦੜੀ ਲੱਥੇ ਸਭ ਅਜਾਬ। ਆਤਸ਼ ਦੋਜ਼ਖ ਹਾਵੀਏ ਕਾਫਰ ਨਿਤ ਜਲਨ, ਮੁਸਲਮਾਨ ਮੁਸਲਮੀ ਜੇ ਖਾਕੂ ਸੰਗ ਮਿਲਨ। ਕਾਇਮ ਹੋਏ ਕਿਆਮਤੀ ਵਤ ਨ ਆਵਨ ਜਾਨ, ਰਕਨਲ ਰੂਹ ਅਮਾਨਤੀ ਜੋ ਸਾਬਤ ਰਖੇ ਈਮਾਨ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਕਾਜ਼ੀ ਰੁਕਨਦੀਨ, ਆਖੀ ਨਾਨਕ ਸ਼ਾਹ, ਜਿਨਾ ਈਮਾਨ ਸਲਾਮਤੀ ਸੇ ਦਰਗਹਿ ਪਾਇਨ ਰਾਹ। ਅਵਲ ਨਾਏ ਖੁਦਾਏ ਦਾ ਕੇਤੇ ਨਬੀ ਰਸੂਲ, ਰੁਕਨਲ ਨੀਅਤ ਰਾਸ ਕਰ ਦਰਗਹਿ ਪਵੇ ਕਬੂਲ। ਲਿਖਿਆ ਦਰ ਖੁਦਾਏ ਦੇ ਹਿੱਕਸ ਬਾਝ ਨ ਕੋਏ, ਦੂਜੀ ਕੁਦਰਤ ਸਾਜ ਕੈ ਰੰਗ ਦਿਖਾਏ ਸੋਏ। ਇਕ ਦਰ ਦਾਤ ਲੱਖ ਲੱਖ ਲਖੋ ਲੱਖ ਅਸੰਖ, ਨਾਨਕ ਕੀਮਤ ਨਾ ਪਵੈ ਸਾਹਿਬ ਅਗਮ ਬੇਅੰਤ। ਆਦਮ ਹਵਾ ਸਿਰਜਿਆ ਕੁਦਰਤ ਬੰਦੇ ਦੋਏ, ਦੁਹੀ ਹੱਥ ਉਪਜੀ ਮੇਦਨੀ ਜੀ ਜੰਤ ਅਲੋਏ। ਕੇਤੇ ਨੂਰ ਮੁਹੰਮਦੀ ਡਿਠੇ ਨਬੀ ਰਸੂਲ, ਨਾਨਕ ਕੁਦਰਤ ਦੇਖ ਕਰ ਖੁਦੀ ਗਈ ਸਭ ਭੂਲ। ਅੱਲਾ ਵਾਲੀ ਦਰਗਾਹ ਦਾ ਅੰਤ ਨਾ ਪਾਰਾਵਾਰ, ਕਈ ਅਸੰਖਾ ਤਬਕ ਘਰ ਬੇਅੰਤ ਬੇਸ਼ੁਮਾਰ। ਇੱਕੋ ਦਰ ਦਰਗਾਹ ਇਕ ਇੱਕੋ ਪਾਕ ਖੁਦਾਈ, ਦੂਜੀ ਕੁਦਰਤ ਸਾਜ ਕੇ ਹੋਣਾ ਬੇਪਰਵਾਹ। ਇੱਕੇ ਆਸ਼ਿਕ ਆਪ ਹੈ ਹੋਰ ਮਸ਼ੂਕ ਨ ਹੋਏ। ਕੁਦਰਤ ਕਈ ਮਸ਼ੂਕ ਹੈ ਦਾਵਾ ਕਰਦੇ ਸੋਏ, ਸਾਹਿਬ ਕਿਸੇ ਨ ਦੇਖਿਆ ਸਭ ਕੁਦਰਤ ਨੂੰ ਲਪਟਾਏ। ਕੁਦਰਤ ਅੰਤ ਨ ਪਾਵਨੀ ਫਿਰ ਫਿਰ ਧੱਕੇ ਖਾਏ। ਕੇਤੇ ਲੱਖ ਪੈਗੰਬਰਾਂ ਮਰ ਫਿਰ ਹੋਵੇ ਖਾਕ, ਖਾਕੂ ਤੇ ਫਿਰ ਉਪਜੈ ਕਈ ਅਸੰਖਾਂ ਲਾਖ। ਤਿਤ ਦਰ ਲੱਖ ਮੁਹੰਮਦਾ ਲੱਖ ਬ੍ਰਹਮੇ ਬਿਸ਼ਨ ਮਹੇਸ਼, ਲੱਖ ਲੱਖ ਰਾਮ ਵਡੀਰੇ ਹੈ ਲੱਖ ਰਾਹੀ ਲੱਖ ਵੇਸ। ਲੱਖ ਲੱਖ ਉਥੇ ਜਤੀ ਹੈ ਸਤੀ ਉਹਤੇ ਸੰਨਿਆਸ, ਲੱਖ ਲੱਖ ਉਥੈ ਗੋਰਖਾ ਲੱਖ ਨਾਥਾਂ ਲੱਖ ਨਾਥ। ਲੱਖ ਲੱਖ ਉਥੈ ਆਸਨਾ ਗੁਰ ਚੇਲੇ ਰਹਿਰਾਸ, ਲੱਖ ਲੱਖ ਦੇਵੀ ਦੇਵਤੇ ਲੱਖ ਦਾਨੋ ਲੱਖ ਨਿਵਾਸ। ਲੱਖ ਪੀਰ ਪੈਗੰਬਰ ਔਲੀਏ ਲੱਖ ਕਾਜੀ ਮੁੱਲਾ ਸੇਖ, ਕਿਸੈ ਸ਼ਾਂਤ ਨ ਆਈਆਂ ਬਿਨ ਸਤਿਗੁਰ ਕੇ ਉਪਦੇਸ਼। ਸਾਧਿਕ ਸਿੱਧ ਅਗਣਤ ਹੈ, ਕੇਤੇ ਲੱਖ ਅਪਾਰ। ਕੇਤੜਿਆਂ ਅਪਵਿੱਤਰ ਹੈ, ਬਿਨ ਸਤਿਗੁਰ ਸ਼ਬਦ ਵਿਚਾਰ। ਸਿਰ ਨਾਥਾਂ ਕੇ ਏਕ ਨਾਥ, ਸਤਿਨਾਮ ਕਰਤਾਰ। ਨਾਨਕ ਤਾ ਕੀ ਕੀਮਤ ਨਾ ਪਵੈ, ਬੇਅੰਤ ਬੇਸ਼ੁਮਾਰ। ਲੱਖ ਲੱਖ ਜੋਗੀ ਜੁਜ ਕਰਾਂ, ਲੱਖਾਂ ਸੰਤ ਮਹੰਤ। ਲੱਖ ਧਰਤੀ ਆਕਾਸ਼ ਹੈਨ, ਪੁਰੀਆਂ ਲੱਖ ਅਨੰਤ। ਲੱਖ ਲੱਖ ਕੂਰਮ ਮੱਛ ਕੱਛ, ਲੱਖ ਲੱਖ ਪਏ ਬੈਰਾਹ। ਲੱਖ ਲੱਖ ਉਥੇ ਨਰ ਸਿੰਘ, 52 ਲੱਖ ਅਲਾਹ। ਰਾਮ ਕ੍ਰਿਸ਼ਨ ਅਗਣਤ ਹੈ, ਬੋਧ ਕਲੰਕੀ ਲੱਖ। ਆਵਣ ਜਾਣਾ ਹੁਕਮ ਵਿੱਚ, ਕਰਤੇ ਆਂਖ ਫਰਕ। ਕੇਤੜਿਆਂ ਅਵਤਾਰ ਲੱਖ, ਬੀਤੇ ਅੰਤ ਨਾ ਪਾਰ। ਕੇਤੀ ਹੋਈਆਂ ਉਮਤੀ, ਕਿਛ ਅੰਤ ਨਾ ਪਾਰਾਵਾਰ। ਲੱਖ ਪੀਰ ਪੈਗੰਬਰ ਔਲੀਏ, ਗੌਸ ਕੁਤਬ ਲੱਖ ਪੀਰ। ਤਰਸਨ ਖੜੇ ਦੀਦਾਰ ਨੂੰ, ਦਿਸਨ ਖੜੇ ਜ਼ਹੀਰ। ਨਾਨਕ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਪਾਤਸ਼ਾਹ। ਕਾਇਮ ਦਾਇਮ ਕੁਦਰਤੀ, ਕਾਦਰ ਬੇਪਰਵਾਹ। ਬ੍ਰਹਮੇ ਆਏ ਨ ਆਖਦੇ, ਵੇਦ ਪੜੈ ਮੁਖ ਚਾਰ। ਬਿਸ਼ਨ ਕਿਸ਼ਨ ਕੇਈ ਖੜੇ, ਹੁਕਮੀ ਤਰੈ ਅਵਤਾਰ। ਸ਼ਿਵ ਪੁਰਾਨ ਦਰ ਤੇ ਖੜੇ, ਦੇਵੀ ਦੇਵ ਅਸੰਖ। ਆਪਣੇ ਹੋਵੈ ਚੁਰ ਮਰੈ, ਸੱਚ ਸਦਾ ਬਖਸ਼ੰਦ। ਚਾਰ ਕਤੇਬਾਂ ਸੋਧੀਆਂ, ਸੋਧੇ ਚਾਰੋਂ ਵੇਦ। ਸੋਧੀ ਨੌ ਖੰਡ ਪ੍ਰਿਥਮੀ, ਬਹੁ ਬਿਧ ਹੋਏ ਭੇਦ। ਸਾਹਿਬ ਇੱਕੋ ਰਾਹ, ਵੱਖ ਹਿੰਦੂ ਮੁਸਲਮਾਨ। ਦਾਅਵੇ ਉੱਤੇ ਲੜ ਮਰੇ, ਰਹਿਆ ਖੁਦਾਏ ਅਮਾਨ। ਨਾਨਕ ਦਾਵਾ ਛੱਡਿਆ, ਜਗ ਵਿੱਚ ਵਰਤੈ ਖੈਰ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੋ ਬੈਰ। ਨਾਨਕ ਆਖੈ ਰੁਕਨਦੀਨ, ਸੱਚਾ ਸੁਣੋ ਜਵਾਬ। ਸਾਹਿਬ ਕਾ ਫੁਰਮਾਇਆ, ਲਿਖਿਆ ਵਿੱਚ ਕਿਤਾਬ। ਆਤਸ਼ ਦੋਜ਼ਖ ਹਾਵੀਏ, ਪਾਇਆ ਤਿਨਾ ਨਸੀਬ। ਪਿਸਤ ਹਲਾਲੀ ਖਾਵਨਾ, ਕੀਤਾ ਜਿਨਾ ਪਲੀਤ। ਮੁਸਲਮਾਨ ਮੁਸਲਮੀ, ਜੋ ਜੁੱਸੇ ਵਿੱਚ ਮਰਨ। ਕਾਇਮ ਹੋਏ ਕਿਆਮਤੀ, ਫੇਰ ਨ ਜਨਮ ਧਰਨ। ਨਾਨਕ ਆਖੇ ਰੁਕਨਦੀਨ, ਕਲਮਾ ਸੱਚ ਪਛਾਨ। ਇੱਕੋ ਰੂਹ ਅਮਾਨਤੀ, ਜੇ ਸਾਬਤ ਰਖੇ ਈਮਾਨ। ਮੁਸਲਮਾਨ ਖੁਦਾਏ ਦੇ, ਹਿੰਦੂ ਆਖਣ ਰਾਮ। ਦੁਹਾਂ ਦਾਵਾ ਪਕੜਿਆ, ਗਾਲਬ ਪਿਆ ਸ਼ੈਤਾਨ। ਹਿੰਦੂ ਮੂਰਤ ਨਿਰਮਲੀ, ਮੁਸਲਮਾਨੀ ਪਾਕ। ਅਮਲ ਉੱਪਰ ਨਿਬੜੇ, ਸਹੇ ਨਿਮਾਣੀ ਖਾਕ। ਅਰਬਾ ਨਾਸਰ ਮੇਲ ਕੇ, ਜੁੱਸੇ ਰਚੇ ਖੁਦਾਏ। ਆਪੇ ਸਾਜ ਨਿਵਾਜਦਾ, ਆਪੇ ਕਰੇ ਫਨਾਹੇ। ਕਾਇਮ ਦਾਇਮ ਕੁਦਰਤੀ, ਸੱਚੇ ਬੇਪਰਵਾਹ। ਨਾਨਕ ਸਾਹਿਬ ਏਕ ਹੈ, ਹੋਰ ਸ਼ੈਤਾਨੀ ਰਾਹ। 1.25 ਲੱਖ ਪੈਗੰਬਰਾ, ਆਏ ਦੁਨੀਆ ਮਾਹੇ। ਆਪੋ ਆਪਣੀ ਨੌਬਤੀ, ਸਭੇ ਚਲਾਏ ਰਾਹ। ਐਥੇ ਏਕੋ ਏਕ ਹੈ, ਦੂਜਾ ਨਾਹੀ ਕੋਇ। ਦੂਜਾ ਆਪ ਜਨਾਏ ਕੈ, ਗਈ ਸਭ ਹੀ ਹੋਏ।
ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ। ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿਥੈ ਨੀਚ ਸਮਾਲੀਅਨ, ਤਿਥੈ ਨਦਰ ਤੇਰੀ ਬਖਸ਼ੀਸ। ਬਾਦ ਪੀਰ ਅੰਬੀਰ ਦਰ ਖਾਕਸ ਬਾਦ ਜਾਨ। ਦਾਈ ਦਾਇਆ ਰੋਜ਼ ਸ਼ਬ ਖੇਲੇ ਸਗਲ ਜਹਾਨ। ਨੇਕੀ ਬਦੀ ਬਖਾਨੀਐ ਮਲਕਲ ਮੌਤ ਹਜ਼ੂਰ। ਅਮਲੀ ਆਪੋ ਆਪਣੀ ਕੋ ਨੇੜੈ ਕੋ ਦੂਰ। ਜਿਨਾ ਹੁਕਮ ਪਛਾਨਿਆ ਚਲੇ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।